ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੇਰਾ ਰਾਜ ਇਸ ਧਰਤੀ ਦਾ ਨਹੀਂ ਆ, ਮੇਰਾ ਰਾਜ ਸਵਰਗ ਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਫਰੀਸੀ ਤੇ ਸਦੂਕੀ ਧਰਮ ਦੇ ਠੇਕੇਦਾਰ ਸਵੇਰੇ ਸਵੇਰੇ ਪ੍ਰਭੂ ਯੀਸ਼ੂ ਮਸੀਹ ਨੂੰ ਪਿਲਾਤੁਸ ਦੀ ਕਚਹਿਰੀ ਦੇ ਵਿੱਚ ਲੈ ਗਏ। ਵਚਨ ਦੇ ਵਿੱਚ ਲਿਖਿਆ ਕਿ ਉਹ ਕਚਹਿਰੀ ਦੇ ਅੰਦਰ ਨਹੀਂ ਗਏ, ਕਿਉਂਕਿ ਫਸਹ ਦਾ ਪਰਬ ਹੀ, ਉਹਨਾਂ ਨੇ ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ। ਵਚਨ ਦੇ ਵਿੱਚ ਲਿਖਿਆ ਕਿ ਪਿਲਾਤੁਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਮਹਿਲ ਦੇ ਵਿੱਚ ਇਕੱਲੇ ਨੂੰ ਬੁਲਾਇਆ। ਹਾਲੇਲੂਇਆ। ਪਿਲਾਤੁਸ ਨੇ ਪੁੱਛਿਆ ਕਿ ਤੂੰ ਯਹੂਦੀਆਂ ਦਾ ਰਾਜਾ ਹੈ? ਹਾਲੇਲੂਇਆ। ਵੇਖੋ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਉਹਦਾ 18 ਬਾਬ 34 ਆਇਤ ਪੜ੍ਹਦੇ ਹਾਂ, ਵਚਨ 'ਚ ਲਿਖਿਆ, ਯੀਸ਼ੂ ਨੇ ਉੱਤਰ ਦਿੱਤਾ, ਕੀ ਤੂੰ ਇਹ ਆਪਣੇ ਆਪ ਆਖਦਾ ਹੈ ਜਾਂ ਦੂਜੇ ਲੋਕਾਂ ਨੇ ਤੈਨੂੰ ਮੇਰੇ ਬਾਰੇ ਆਖਿਆ? ਪਿਲਾਤੁਸ ਨੇ ਪੁੱਛਿਆ ਕਿ ਤੂੰ, ਯੀਸ਼ੂ ਮਸੀਹ ਨੂੰ ਪੁੱਛਿਆ ਕਿ ਤੂੰ ਯਹੂਦੀਆਂ ਦਾ ਰਾਜਾ ਹੈ? ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ, ਪਿਲਾਤੁਸ ਨੂੰ ਉੱਤਰ ਦਿੱਤਾ, ਉਸ ਜੱਜ ਨੂੰ ਉੱਤਰ ਦਿੱਤਾ ਕਿ ਤੂੰ ਆਪ ਆਖਦਾ ਹੈ ਕਿ ਜਾਂ ਹੋਰ ਕਿਸੇ ਨੇ ਤੈਨੂੰ ਮੇਰੇ ਬਾਰੇ ਆਖਿਆ? ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 35 ਵਚਨ ਦੇ ਵਿੱਚ ਲਿਖਿਆ, ਪਿਲਾਤੁਸ ਨੇ ਕਿਹਾ, ਮੈਂ ਇੱਕ ਯਹੂਦੀ ਨਹੀਂ ਹਾਂ? ਹਾਂ, ਤੇਰੇ ਹੀ ਆਪਣੇ ਲੋਕ ਅਤੇ ਮੁੱਖ ਜਾਜਕ ਤੈਨੂੰ ਮੇਰੇ ਕੋਲ ਲੈ ਕੇ ਆਏ ਨੇ, ਤੂੰ ਕੀ ਗਲਤ ਕੀਤਾ? ਪਿਲਾਤੁਸ ਨੇ ਕਿਹਾ ਕਿ ਤੇਰੇ ਆਪਣੇ ਲੋਕ, ਧਰਮ ਦੇ ਲੋਕ, ਫਰੀਸੀ, ਸਦੂਕੀ, ਗ੍ਰੰਥੀ, ਪਿਲਾਤੁਸ ਨੇ ਕਿਹਾ ਸਾਰੇ ਤੈਨੂੰ ਮੇਰੇ ਕੋਲ ਲੈ ਕੇ ਆਏ ਨੇ ਤੇ ਤੂੰ ਦੱਸ, ਤੂੰ ਕੀ ਗਲਤ ਕੀਤਾ ਹੈ ਕਿ ਇਹ ਤੇਰੇ ਪਿੱਛੇ ਪਏ ਨੇ? ਹਾਲੇਲੂਇਆ, ਹਾਲੇਲੂਇਆ। 36 ਵਚਨ ਦੇ ਵਿੱਚ ਲਿਖਿਆ, ਯੀਸ਼ੂ ਨੇ ਆਖਿਆ, ਮੇਰਾ ਰਾਜ ਇਸ ਧਰਤੀ ਦਾ ਨਹੀਂ ਆ। ਜੇਕਰ ਇਹ ਇਸ ਧਰਤੀ ਦਾ ਹੁੰਦਾ ਤਾਂ ਮੇਰੇ ਚੇਲੇ ਉਹਨਾਂ ਨਾਲ ਲੜਦੇ, ਮੈਂ ਯਹੂਦੀਆਂ ਦੇ ਹਵਾਲੇ ਨਾ ਕੀਤਾ ਜਾਂਦਾ, ਪਰ ਮੇਰਾ ਰਾਜ ਕਿਸੇ ਹੋਰ ਥਾਂ ਦਾ ਹੈ, ਇੱਥੋਂ ਦਾ ਨਹੀਂ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪਿਲਾਤੁਸ ਨੂੰ, ਉਸ ਜੱਜ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੇਰਾ ਰਾਜ ਇਸ ਧਰਤੀ ਦਾ ਨਹੀਂ ਹੈ। ਪ੍ਰਭੂ ਨੇ ਕਿਹਾ, ਜੇ ਮੇਰਾ ਰਾਜ ਇਸ ਧਰਤੀ ਦਾ ਹੁੰਦਾ ਤੇ ਮੇਰੇ ਚੇਲੇ ਲੜਦੇ, ਜਿਸ ਤਰ੍ਹਾਂ ਦੁਨੀਆ ਦੇ ਲੋਕ ਲੜਦੇ ਨੇ। ਪ੍ਰਭੂ ਨੇ ਕਿਹਾ ਕਿ ਮੇਰਾ ਰਾਜ ਇਸ ਧਰਤੀ ਦਾ ਨਹੀਂ ਆ, ਮੇਰਾ ਰਾਜ ਕਿਸੇ ਹੋਰ ਥਾਂ ਦਾ ਹੈ। ਭਾਵ ਕਿ ਪ੍ਰਭੂ ਨੇ ਕਿਹਾ ਮੇਰਾ ਰਾਜ ਕਿੱਥੋਂ ਦਾ ਹੈ? ਸਵਰਗ ਦਾ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪਿਲਾਤੁਸ ਨੇ ਆਖਿਆ, ਇਹਦਾ ਮਤਲਬ ਤੂੰ ਇੱਕ ਰਾਜਾ ਹੈ? ਯੀਸ਼ੂ ਨੇ ਆਖਿਆ, ਤੂੰ ਜੋ ਆਖਿਆ ਸੱਚ ਹੈ, ਮੈਂ ਇੱਕ ਰਾਜਾ ਹਾਂ। ਮੈਂ ਇਸੇ ਲਈ ਜਨਮ ਲਿਆ, ਇਸੇ ਕਾਰਨ ਦੁਨੀਆ ਤੇ ਆਇਆ, ਤਾਂ ਜੋ ਸੱਚਾਈ ਦੀ ਗਵਾਹੀ ਦੇ ਸਕਾਂ, ਅਤੇ ਹਰ ਮਨੁੱਖ ਜੋ ਸੱਚਾਈ ਜਾਣਦਾ ਹੈ, ਉਹ ਮੇਰੀ ਸੁਣਦਾ ਹੈ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪਿਲਾਤੁਸ ਨੇ, ਉਸ ਜੱਜ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ, ਇਹਦਾ ਮਤਲਬ ਕਿ ਤੂੰ ਇੱਕ ਰਾਜਾ ਹੈ? ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਤੂੰ ਬਿਲਕੁਲ ਸੱਚ ਆਖਿਆ। ਮੈਂ ਕੀ ਹਾਂ?
ਰਾਜਾ ਹਾਂ। ਪ੍ਰਭੂ ਨੇ ਕਿਹਾ ਮੇਰਾ ਰਾਜ ਕਿੱਥੋਂ ਦਾ ਹੈ? ਸਵਰਗ ਦਾ ਹੈ। ਹਾਲੇਲੂਇਆ। ਤੇ ਪ੍ਰਭੂ ਨੇ ਕਿਹਾ ਮੈਂ ਇਸੇ ਲਈ ਇਸ ਧਰਤੀ ਦੇ ਉੱਤੇ ਜਨਮ ਲਿਆ ਹੈ ਤਾਂ ਕਿ ਮੈਂ ਹਰ ਇੱਕ ਇਨਸਾਨ ਨੂੰ ਸੱਚ ਦੀ ਗਵਾਹੀ ਦੇ ਸਕਾਂ। ਪ੍ਰਭੂ ਨੇ ਕਿਹਾ ਜਿਹੜਾ ਵੀ ਕੋਈ ਮੇਰੇ ਵਚਨ ਸੁਣਦਾ ਹੈ ਤੇ ਉਹ ਸੱਚ ਦੇ ਉੱਤੇ ਚੱਲਦਾ ਹੈ। ਹਾਲੇਲੂਇਆ। ਵੇਖੋ, ਇਹਨਾਂ ਪਾਕ ਵਚਨਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਉਸ ਜੱਜ ਨੂੰ, ਉਸ ਸਰਕਾਰ ਦੀ ਜੱਜ ਨੂੰ ਕਲੀਅਰ ਤੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰਾ ਰਾਜ ਇਸ ਧਰਤੀ ਦਾ ਨਹੀਂ ਆ। ਮੇਰਾ ਰਾਜ, ਪ੍ਰਭੂ ਨੇ ਕਿਹਾ, ਕਿੱਥੋਂ ਦਾ ਆ? ਪ੍ਰਭੂ ਨੇ ਕਿਹਾ ਮੇਰਾ ਰਾਜ ਸਵਰਗ ਦਾ ਹੈ। ਹਾਲੇਲੂਇਆ। ਵੇਖੋ, ਜਦੋਂ ਭੈਣ ਭਰਾਓ, ਪ੍ਰਭੂ ਜੀ ਉੱਠਣ ਤੋਂ ਬਾਅਦ ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦਾ 28 ਬਾਬ ਉਹਦੀ 18 ਤੋਂ ਲੈ ਕੇ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਨੇ ਜੀ ਉੱਠਣ ਤੋਂ ਬਾਅਦ ਆਪਣੇ ਚੇਲਿਆਂ ਨੂੰ ਕਿਹਾ ਕਿ ਸਵਰਗ ਤੇ ਧਰਤੀ ਦਾ ਸਾਰਾ ਅਧਿਕਾਰ ਕਿਹਨੂੰ ਦਿੱਤਾ ਗਿਆ? ਪ੍ਰਭੂ ਨੇ ਕਿਹਾ ਮੈਨੂੰ ਦਿੱਤਾ ਗਿਆ, ਇਸ ਲਈ ਤੁਸੀਂ ਸਾਰੀਆਂ ਕੌਮਾਂ ਦੇ ਵਿੱਚ ਜਾਓ ਤੇ ਸਾਰਿਆਂ ਲੋਕਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਦਿਓ ਤੇ ਉਹਨਾਂ ਨੂੰ ਮੇਰੇ ਚੇਲੇ ਬਣਾਓ। ਹਾਲੇਲੂਇਆ। ਵੇਖੋ, ਇਸ ਜਗ੍ਹਾ ਤੇ ਪ੍ਰਭੂ ਨੇ ਕਲੀਅਰ ਤੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰਾ ਰਾਜ ਕਿੱਥੋਂ ਦਾ ਹੈ? ਸਵਰਗ ਦਾ ਹੈ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਰਾਜਿਆਂ ਦਾ ਰਾਜਾ ਹੈ ਤੇ ਪ੍ਰਭੂਆਂ ਦਾ ਪ੍ਰਭੂ ਆ ਤੇ ਪੂਰੀ ਕਾਇਨਾਤ ਦਾ ਖਾਲਿਕ ਤੇ ਮਾਲਿਕ ਹੈ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।